ਸੋ ਅਸੀਂ ਪਵਿੱਤਰ ਆਤਮਾ ਦੇ ਜੋ ਨੌ ਵਰਦਾਨ ਆ, ਉਹਨਾਂ ਬਾਰੇ ਅਸੀਂ ਸਿੱਖ ਰਹੇ ਸੀਗੇ ਔਰ ਪਿਛਲੀ ਵੀਡੀਓ ਦੇ ਵਿੱਚ ਅਸੀਂ ਦੇਖਿਆ ਬੁੱਧੀ ਦੇ ਵਚਨ ਦਾ ਵਰਦਾਨ ਔਰ ਇਹ ਉਸ ਦੇ ਵਿੱਚ ਤੀਸਰਾ ਵੀਡੀਓ ਆ ਔਰ ਅੱਜ ਅਸੀਂ ਦੇਖਾਂਗੇ ਦੂਸਰਾ ਵਰਦਾਨ, ਗਿਆਨ ਦੇ ਵਚਨ ਦਾ ਵਰਦਾਨ। ਸੋ ਇਸ ਵਰਦਾਨ ਦੇ ਬਾਰੇ ਅਸੀਂ ਸਿੱਖਾਂਗੇ ਕਿ ਇਹ ਜੋ ਗਿਆਨ ਦੇ ਵਚਨ ਦਾ ਵਰਦਾਨ ਆ, ਕਿਸ ਪ੍ਰਕਾਰ ਨਾਲ ਕੰਮ ਕਰਦਾ ਆ। ਉਹਦੇ ਵਾਸਤੇ ਅਸੀਂ ਕੁਝ ਉਦਾਹਰਨਾਂ ਦੇਖਾਂਗੇ, ਕੁਝ ਨਵੇਂ ਨਿਯਮ ਚੋਂ, ਕੁਝ ਪੁਰਾਣਾ ਨਿਯਮ ਚੋਂ ਅਸੀਂ ਦੇਖਾਂਗੇ। ਔਰ ਪਹਿਲਾ ਉਦਾਹਰਣ ਅਸੀਂ ਦੇਖਾਂਗੇ ਪਹਿਲਾ ਸੈਮੂਅਲ ਤੀਸਰਾ ਅਧਿਆਇ, ਉਸ ਦਾ ਗਿਆਰਾਂ ਤੋਂ ਲੈ ਕੇ ਚੌਦਾਂ ਵਚਨ ਤੱਕ। ਔਰ ਗਿਆਰਾਂ ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਤੇ ਲਿਖਿਆ, ਤਾਂ ਯਹੋਵਾ ਨੇ ਸੈਮੂਅਲ ਨੂੰ ਆਖਿਆ, ਵੇਖ ਮੈਂ ਇਸਰਾਇਲ ਦੇ ਵਿੱਚ ਇੱਕ ਅਜਿਹਾ ਕੰਮ ਕਰਾਂਗਾ। ਸੋ ਇੱਥੇ ਪਰਮੇਸ਼ਰ ਜੋ ਆ, ਉਹ ਸਿੱਧੇ ਤੌਰ ਤੇ ਸੈਮੂਅਲ ਨੂੰ ਇੱਕ ਗਿਆਨ ਦੇ ਰਿਹਾ ਆ, ਇੱਕ ਪ੍ਰਕਾਸ਼ਨ ਦੇ ਰਿਹਾ ਆ ਕਿ ਪਰਮੇਸ਼ਰ ਕੀ ਕੰਮ ਕਰਨ ਜਾ ਰਿਹਾ ਹੈ। ਸੋ ਗਿਆਨ ਦੇ ਵਚਨ ਦਾ ਜੋ ਵਰਦਾਨ ਆ, ਉਹ ਠੀਕ ਇਸੇ ਹੀ ਰੀਤੀ ਨਾਲ ਕੰਮ ਕਰਦਾ ਆ। ਜਦੋਂ ਕੋਈ ਪ੍ਰਕਾਸ਼ਨ ਦੇ ਦੁਆਰਾ, ਪਵਿੱਤਰ ਆਤਮਾ ਦੇ ਦੁਆਰਾ ਪਰਮੇਸ਼ਰ ਕਿਸੇ ਗੁੱਝੇ ਭੇਤ ਨੂੰ ਸਿੱਧੇ ਤੌਰ ਤੇ ਇੱਕ ਵਿਅਕਤੀ ਦੇ ਉੱਤੇ ਪ੍ਰਗਟ ਕਰਦਾ ਹੈ। ਮਤਲਬ ਅ, ਕੋਈ ਗਿਆਨ ਜਿਹੜਾ ਸਾਨੂੰ ਕਿਸੇ ਮਨੁੱਖ ਤੋਂ ਨਹੀਂ ਮਿਲਿਆ, ਨਾ ਹੀ ਅਸੀਂ ਕਿਸੇ ਕਿਤਾਬ ਚੋਂ ਅਸੀਂ ਪੜ੍ਹਿਆ, ਪਰ ਪਰਮੇਸ਼ਰ ਨੇ ਆਪਣੇ ਆਤਮਾ ਦੇ ਦੁਆਰਾ ਸਿੱਧੇ ਤੌਰ ਤੇ ਉਸ ਭੇਤ ਨੂੰ ਪ੍ਰਗਟ ਕਰ ਦਿੰਦਾ ਹੈ ਜਦੋਂ ਪ੍ਰਕਾਸ਼ਨ ਦੇ ਦੁਆਰਾ। ਜਿਸ ਤਰ੍ਹਾਂ ਸੈਮੂਅਲ ਨਬੀ ਨੇ ਕਿਸੇ ਮਨੁੱਖ ਤੋਂ ਨਹੀਂ ਸੁਣਿਆ ਕਿ ਅ, ਪਰਮੇਸ਼ਰ ਕੀ ਕਰਨ ਜਾ ਰਿਹਾ ਹੈ ਏਲੀ ਏਲੀ ਜਾਜਕ ਦੇ ਜੀਵਨ 'ਚ, ਨਾ ਹੀ ਉਹ ਕਿਸੇ ਕਿਤਾਬ ਤੋਂ ਉਸਨੇ ਪੜ੍ਹਿਆ ਹੈ, ਪਰ ਪਰਮੇਸ਼ਰ ਸਿੱਧੇ ਤੌਰ ਤੇ ਉਸ ਨੂੰ ਉਹ ਭੇਤ ਦੀ ਗੱਲ ਜੋ ਆ ਉਹ ਦੱਸ ਰਿਹਾ ਆ। ਸੋ ਇਸੇ ਰੀਤੀ ਨਾਲ ਗਿਆਨ ਦੇ ਵਚਨ ਦਾ ਵਰਦਾਨ ਜੋ ਆ, ਉਹ ਕੰਮ ਕਰਦਾ ਹੈ। ਔਰ ਅਗਲਾ ਉਦਾਹਰਣ ਅਸੀਂ ਦੇਖਦੇ ਹਾਂ ਪੁਰਾਣਾ ਨਿਯਮ ਚੋਂ, ਦੂਸਰਾ ਰਾਜਾ ਛੇ ਅਧਿਆਏ, ਉਸ ਦਾ ਅੱਠ ਵਚਨ ਤੋਂ ਲੈ ਕੇ ਅਸੀਂ ਤੇਰਾਂ ਚੌਦਾਂ ਵਚਨ ਤੱਕ ਅਸੀਂ ਦੇਖਦੇ ਹਾਂ। ਔਰ ਇੱਥੇ ਅਸੀਂ ਦੇਖ ਸਕਦੇ ਹਾਂ ਕਿ ਅਰਾਮ ਦਾ ਰਾਜਾ ਇਸਰਾਇਲ ਦੇ ਵਿਰੁੱਧ ਜਦੋਂ ਉਹ ਇੱਕ ਲੜ ਰਿਹਾ ਸੀਗਾ, ਤਾਂ ਅਰਾਮ ਦਾ ਰਾਜਾ ਜੋ ਵੀ ਆਪਣੀਆਂ ਗੁਪਤ ਯੋਜਨਾਵਾਂ ਬਣਾਉਂਦਾ ਸੀ ਇਸਰਾਇਲ ਦੇ ਖਿਲਾਫ, ਸੋ ਪਰਮੇਸ਼ਰ ਜੋ ਆ ਉਹ ਸਿੱਧੇ ਤੌਰ ਤੇ ਅਲੀਸ਼ਾ ਨਬੀ ਨੂੰ ਦੱਸ ਦਿੰਦਾ ਸੀ ਔਰ ਅਲੀਸ਼ਾ ਨਬੀ ਦੱਸ ਦਿੰਦਾ ਸੀ ਇਸਰਾਇਲ ਦੇ ਰਾਜੇ ਨੂੰ, ਔਰ ਉਹ ਸਾਰੀ ਹੀ ਚਾਲ ਜੋ ਅਰਾਮ ਦੇ ਰਾਜੇ ਦੀ ਹੁੰਦੀ ਸੀ, ਉਹ ਫੇਲ ਹੋ ਜਾਂਦੀ ਸੀ। ਸੋ ਅਰਾਮ ਦਾ ਰਾਜਾ ਆਪਣੇ ਲੋਕਾਂ ਤੇ ਭੜਕ ਜਾਂਦਾ ਆ ਕਿ ਸਾਡੇ ਵਿੱਚੋਂ ਕੌਣ ਆ ਜਿਹੜਾ ਮਤਲਬ ਅ, ਗੱਦਾਰੀ ਕਰ ਰਿਹਾ ਆ, ਮਤਲਬ ਸਾ- ਸਾਡੀਆਂ ਗੱਲਾਂ ਨੂੰ ਉਹ ਦੱਸ ਦਿੰਦਾ ਆ ਜਾ ਕੇ ਅ, ਇਸਰਾਇਲ ਦੇ ਰਾਜੇ ਨੂੰ। ਸੋ ਉਸ ਸਮੇਂ ਇੱਕ ਵਿਅਕਤੀ ਅਰਾਮ ਦੇ ਰਾਜੇ ਨੂੰ ਦੱਸਦਾ ਆ, ਅ, ਉਹਦੀ ਬਾਰਾਂ ਆਇਤ ਵਿੱਚ ਤੁਸੀਂ ਪੜ੍ਹ ਸਕਦੇ ਹੋ, ਦੂਜਾ ਰਾਜਾ ਛੇ ਦੀ ਬਾਰਾਂ ਵਿੱਚ ਉਹ ਕਹਿੰਦਾ ਕਿ ਤੂੰ ਆਪਣੇ ਬੰਦ ਕਮਰੇ 'ਚ ਵੀ ਜੋ ਗੱਲਾਂ ਬਾਤਾਂ ਕਰਦਾ ਆ, ਉਹ ਵੀ ਜੋ ਪਰਮੇਸ਼ਰ ਜੋ ਆ ਅਲੀਸ਼ਾ ਨਬੀ ਦੇ ਉੱਤੇ ਪ੍ਰਗਟ ਕਰ ਦਿੰਦਾ ਆ। ਸੋ ਉਸ ਤੋਂ ਬਾਅਦ ਫਿਰ ਉਹ ਰਾਜਾ ਅਲੀਸ਼ਾ ਨਬੀ ਨੂੰ ਅਰੈਸਟ ਕਰਵਾਉਣ ਵਾਸਤੇ ਇੱਕ ਸੈਨਾ ਭੇਜ ਦਿੰਦਾ, ਅੱਗੇ ਤੁਸੀਂ ਪੜ੍ਹ ਸਕਦੇ ਹੋ। ਸੋ ਇਹੀ ਆ ਗਿਆਨ ਦੇ ਵਚਨ ਦਾ ਵਰਦਾਨ, ਮਤਲਬ ਇਹ ਪਰਮੇਸ਼ਰ ਸਿੱਧੇ ਤੌਰ ਤੇ ਗਿਆਨ ਦਿੰਦਾ ਹੈ ਆਪਣੇ ਲੋਕਾਂ ਨੂੰ। ਇਹ ਵਰਦਾਨ ਇਸੇ ਹੀ ਰੀਤੀ ਨਾਲ ਅ, ਵਿਸ਼ਵਾਸੀ ਦੇ ਜੀਵਨ 'ਚ ਕੰਮ ਕਰਦਾ ਹੈ।
ਔਰ ਸੈਮੂਅਲ ਨਬੀ ਨੂੰ ਜੋ ਪਰਮੇਸ਼ਰ ਗਿਆਨ ਦੇ ਰਿਹਾ ਸੀ, ਉਹ ਸੀ ਭਵਿੱਖ ਦਾ ਗਿਆਨ, ਕੀ ਕਰਨ ਜਾ ਰਿਹਾ ਹੈ ਪਰਮੇਸ਼ਰ। ਪਰ ਇੱਥੇ ਅਲੀਸ਼ਾ ਨਬੀ ਨੂੰ ਜੋ ਗਿਆਨ ਮਿਲ ਰਿਹਾ ਆ, ਇਹ ਭਵਿੱਖ ਦਾ ਗਿਆਨ ਨਹੀਂ ਆ, ਬਲਕਿ ਇੱਕ ਵਰਤਮਾਨ ਸਮੇਂ ਦਾ ਹੀ ਗਿਆਨ ਆ ਕਿ ਜੋ ਰਾਜੇ ਨੇ ਯੋਜਨਾ ਬਣਾ ਲਈ ਆ, ਉਹ ਚੀਜ਼ ਉਸ ਨੂੰ ਪਤਾ ਚੱਲ ਰਹੀ ਹੈ। ਮਤਲਬ ਇਹ ਜੋ ਗਿਆਨ ਦੇ ਵਚਨ ਦਾ ਵਰਦਾਨ ਆ, ਇਹ ਜੋ ਭੂਤਕਾਲ ਔਰ ਵਰਤਮਾਨ ਔਰ ਭਵਿੱਖ ਕਾਲ ਤਿੰਨਾਂ ਚੋਂ ਕਿਸੇ ਵੀ ਕੈਟਾਗਰੀ ਦਾ ਹੋ ਸਕਦਾ ਆ। ਜ਼ਰੂਰੀ ਨਹੀਂ ਕਿ ਭਵਿੱਖ ਦਾ ਹੀ ਗਿਆਨ, ਮਤਲਬ ਪ੍ਰੈਜ਼ੈਂਟ ਸਮੇਂ ਦਾ ਵੀ ਗਿਆਨ ਹੋ ਸਕਦਾ ਆ ਔਰ ਉਹ ਪਾਸਟ ਦੇ ਬਾਰੇ ਵੀ ਹੋ ਸਕਦਾ ਆ ਕਿ ਜਿਸ ਤਰ੍ਹਾਂ ਕਿਸੇ ਮਨੁੱਖ ਨੇ ਆਪਣਾ ਪਿਛਲੇ ਜੀਵਨ 'ਚ, ਜਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਉਦਾਹਰਣ ਯੂਹੰਨਾ ਦੀ ਅੰਜੀਲ ਚਾਰ ਅਧਿਆਏ ਦੇ ਵਿੱਚ ਜਦੋਂ ਪ੍ਰਭੂ ਯੀਸ਼ੂ ਮਸੀਹ ਸਾਮਰੀ ਤੀਵੀਂ ਦੇ ਨਾਲ ਗੱਲਬਾਤ ਕਰ ਰਿਹਾ ਹੈ, ਤਾਂ ਪ੍ਰਭੂ ਯੀਸ਼ੂ ਮਸੀਹ ਨੇ ਉਸ ਨੂੰ ਕਿਹਾ ਕਿ ਤੂੰ ਪੰਜ ਪਤੀ ਕਰ ਚੁੱਕੀ ਹੈ ਔਰ ਜੋ ਹੁਣ ਆ ਉਹ ਵੀ ਤੇਰਾ ਆਪਣਾ ਪਤੀ ਨਹੀਂ ਹੈ। ਸੋ ਇਹ ਇਹ ਜੋ ਪ੍ਰਭੂ ਯੀਸ਼ੂ ਮਸੀਹ ਨੇ ਉਹਦੇ ਉੱਤੇ ਜੋ ਪ੍ਰਗਟ ਕੀਤਾ, ਇਹ ਇੱਕ ਭੂਤਕਾਲ ਦਾ ਗਿਆਨ ਸੀਗਾ, ਮਤਲਬ ਜੋ ਉਹਦੇ ਪਿਛਲੇ ਜੀਵਨ ਦਾ ਗਿਆਨ ਸੀਗਾ। ਸੋ ਇਹ ਗਿਆਨ ਦੇ ਵਚਨ ਦਾ ਵਰਦਾਨ ਇਸ ਰੀਤੀ ਨਾਲ ਕੰਮ ਕਰਦਾ ਆ ਕਿ ਜੋ ਚੀਜ਼ ਸਾਨੂੰ ਕਿਸੇ ਮਨੁੱਖ ਨੇ ਨਹੀਂ ਦੱਸੀ ਔਰ ਨਾ ਹੀ ਅਸੀਂ ਜਾਣਦੇ ਸੀ ਪਹਿਲੋਂ, ਪਰ ਪਰਮੇਸ਼ਰ ਜੋ ਆ ਉਹ ਪ੍ਰਗਟ ਕਰ ਦਿੰਦਾ ਹੈ। ਸੋ ਸਾਮਰੀ ਤੀਵੀਂ ਦਾ ਜੀਵਨ ਨੂੰ ਪ੍ਰਭੂ ਯੀਸ਼ੂ ਮਸੀਹ ਨਿੱਜੀ ਤੌਰ ਤੇ ਸਾਮਰੀ ਤੀਵੀਂ ਨੂੰ ਨਹੀਂ ਸੀ ਜਾਣਦਾ ਔਰ ਨਾ ਹੀ ਕਿਸੇ ਮਨੁੱਖ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਦੱਸਿਆ ਸਾਮਰੀ ਤੀਵੀਂ ਦੇ ਪਿਛਲੇ ਜੀਵਨ ਬਾਰੇ, ਪਰ ਪ੍ਰਭੂ ਯੀਸ਼ੂ ਮਸੀਹ ਆਪਣੇ ਸਰਵ ਗਿਆਨ ਦੇ ਅਨੁਸਾਰ ਉਸ ਨੂੰ ਪ੍ਰਗਟ ਕਰ ਰਿਹਾ ਕਿ ਜੋ ਪਿਛਲਾ ਤੇਰਾ ਜੀਵਨ ਕਿਸ ਪ੍ਰਕਾਰ ਦਾ ਸੀਗਾ। ਸੋ ਇੱਕ ਪਵਿੱਤਰ ਆਤਮਾ ਦਾ ਜੋ ਇਹ ਵਰਦਾਨ ਹੈ ਜਿਸ ਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ, ਗਿਆਨ ਦੇ ਵਚਨ ਦਾ ਵਰਦਾਨ, ਸੋ ਇਸੇ ਹੀ ਰੀਤੀ ਨਾਲ ਕੰਮ ਕਰਦਾ ਹੈ। ਮਤਲਬ ਸਾਹਮਣੇ ਵਾਲਾ ਵਿਅਕਤੀ ਦੇ ਜੀਵਨ ਦਾ ਕੋਈ ਗੁੱਝਾ ਭੇਤ, ਜਿਸ ਤਰ੍ਹਾਂ ਕੋਈ ਦਸ ਸਾਲ, ਵੀਹ ਸਾਲ, ਪੰਜਾਹ ਸਾਲ ਪਹਿਲੋਂ ਵੀ ਉਹਨੇ ਅਗਰ ਕੁਛ ਐਸਾ ਕੀਤਾ ਹੈ ਕੰਮ, ਸੋ ਉਹ ਵੀ ਪਰਮੇਸ਼ਰ ਇਸ ਵਰਦਾਨ ਦੇ ਦੁਆਰਾ ਪ੍ਰਗਟ ਕਰ ਸਕਦਾ ਹੈ। ਸੋ ਅਗਲਾ ਉਦਾਹਰਣ ਅਸੀਂ ਦੇਖਦੇ ਹਾਂ ਰਸੂਲਾਂ ਦੇ ਕਰਤੱਵ ਪੰਜਵੇਂ ਅਧਿਆਇ ਵਿੱਚ, ਜਦੋਂ ਹਨਾਨਿਆ ਔਰ ਸਫੀਰਾ ਜੋ ਆ ਉਹ ਆਪਣਾ ਖੇਤ ਨੂੰ ਵੇਚ ਦਿੰਦੇ ਆ ਔਰ ਉਹਨਾਂ ਨੇ ਪਹਿਲੋਂ ਤੋਂ ਹੀ ਜੋ ਇੱਕ ਇੱਕ ਨੇਮ ਖੁਦਾ ਦੇ ਨਾਲ ਬੰਨਿਆ ਸੀ ਕਿ ਇਹ ਖੇਤ ਜਿੰਨੇ ਦਾ ਵੀ ਵਿਕੇਗਾ, ਉਹ ਸਾਰਾ ਪੈਸਾ ਅਸੀਂ ਪਰਮੇਸ਼ਰ ਦੇ ਦਾਸਾਂ ਦੇ ਅੱਗੇ ਅਸੀਂ ਭੇਟ ਕਰ ਦਾਂਗੇ। ਪਰ ਉਸ ਤੋਂ ਬਾਅਦ ਉਹਨਾਂ ਦੇ ਮਨ ਵਿੱਚ ਲਾਲਚ ਆ ਜਾਂਦਾ ਔਰ ਕੁਝ ਪੈਸਾ ਉਹ ਰੱਖ ਲੈਂਦੇ ਆ ਔਰ ਪਤਰਸ ਨੂੰ ਆ ਕੇ ਬੋਲਦੇ ਆ ਕਿ ਹਾਂ, ਇਹ ਇੰਨੇ ਦਾ ਹੀ ਵਿਕਿਆ ਹੈ। ਸੋ ਪਤਰਸ ਨੂੰ ਪਰਮੇਸ਼ਰ ਵੱਲੋਂ ਇੱਕ ਪਹਿਲੋਂ ਤੋਂ ਹੀ ਇਹ ਗਿਆਨ ਮਿਲ ਚੁੱਕਾ ਸੀ ਕਿ ਇਹਨਾਂ ਨੇ ਕੁਝ ਪੈਸਾ ਜੋ ਆ ਉਹ ਰੱਖ ਲਿਆ। ਹਾਲਾਂਕਿ ਹਨਾਨਿਆ, ਸਫੀਰਾ ਜਾਂ ਕਿਸੇ ਮਨੁੱਖ ਨੇ ਨਹੀਂ ਦੱਸਿਆ ਪਤਰਸ ਨੂੰ ਆ ਕੇ, ਪਰ ਗਿਆਨ ਦੇ ਵਚਨ ਦਾ ਉਹ ਵਰਦਾਨ ਸੀਗਾ ਜੋ ਕੰਮ ਕਰ ਰਿਹਾ ਸੀ। ਸੋ ਪਤਰਸ ਨੂੰ ਪਹਿਲੋਂ ਹੀ ਪਤਾ ਚੱਲ ਗਿਆ ਕਿ ਇਹਨਾਂ ਨੇ ਪਿੱਛੋਂ ਕੀ ਕਰਕੇ ਆਏ ਆ। ਸੋ ਉਹਦੇ ਆਧਾਰ ਤੇ ਪਤਰਸ ਉਸ ਨੂੰ ਬੋਲਦਾ ਆ ਕਿ ਸ਼ੈਤਾਨ ਤੁਹਾਡੇ ਮਨ ਵਿੱਚ ਕਿਉਂ ਸਮਾਇਆ। ਸੋ ਉੱਥੇ ਹੀ ਉਹ ਡਿੱਗ ਕੇ ਕੀ ਹੋ ਜਾਂਦਾ ਹੈ? ਉਹ ਮਰ ਜਾਂਦਾ ਹੈ।
ਸੋ ਅਗਲਾ ਅ, ਜੋ ਐਗਜ਼ਾਮਪਲ ਅਸੀਂ ਦੇਖਦੇ ਹਾਂ, ਰਸੂਲਾਂ ਦੇ ਕਰਤੱਵ ਨੌਂ ਅਧਿਆਏ, ਉਸ ਦਾ ਦਸ ਵਚਨ ਤੋਂ ਲੈ ਕੇ ਅ, ਪੰਦਰਾਂ ਵਚਨ ਤੱਕ ਅਸੀਂ ਦੇਖਦੇ ਹਾਂ। ਇੱਥੇ ਪਰਮੇਸ਼ਰ ਹਨਾਨਿਆ ਦੇ ਨਾਲ ਗੱਲ ਕਰਦਾ ਆ ਔਰ ਉਸ ਨੂੰ ਪੌਲੁਸ ਦੇ ਬਾਰੇ ਪੂਰੀ ਜਾਣਕਾਰੀ ਪਰਮੇਸ਼ਰ ਦਿੰਦਾ ਆ ਔਰ ਉਸ ਨੂੰ ਆਗਿਆ ਦਿੰਦਾ ਹੈ ਕਿ ਤੂੰ ਜਾ ਕੇ ਪੌਲੁਸ ਦੇ ਸਿਰ ਉੱਤੇ ਹੱਥ ਰੱਖ। ਹੁਣ ਹਨਾਨਿਆ ਨੂੰ ਪੌਲੁਸ ਬਾਰੇ ਕਿਸੇ ਮਨੁੱਖ ਤੋਂ ਪਤਾ ਨਹੀਂ ਚੱਲਿਆ, ਬਲਕਿ ਇਹ ਆ ਇੱਕ ਗਿਆਨ ਦੇ ਵਚਨ ਦਾ ਉਹ ਵਰਦਾਨ ਜਿਸ ਦੇ ਆਧਾਰ ਤੇ ਪਰਮੇਸ਼ਰ ਕਿਸ ਨਾਲ ਗੱਲ ਕਰਦਾ ਆ, ਪ੍ਰਕਾਸ਼ਨ ਦਿੰਦਾ ਹੈ ਉਸ ਨੂੰ, ਉਹ ਸਾਰੀ ਜਾਣਕਾਰੀ ਦਿੰਦਾ ਹੈ ਜਿਹੜੀ ਉਹਨੂੰ ਕਿਸੇ ਮਨੁੱਖ ਵੱਲੋਂ ਨਹੀਂ ਮਿਲੀ ਹੁੰਦੀ, ਕਿਸੇ ਕਿਤਾਬ ਤੋਂ ਨਹੀਂ ਮਿਲੀ ਹੁੰਦੀ, ਬਲਕਿ ਪਰਮੇਸ਼ਰ ਪ੍ਰਕਾਸ਼ਨ ਦੇ ਦੁਆਰਾ ਉਹ ਗਿਆਨ ਜੋ ਆ ਦਿੰਦਾ ਹੈ। ਔਰ ਆਖਰੀ ਉਦਾਹਰਣ ਇੱਕ ਅਸੀਂ ਦੇਖਾਂਗੇ ਪੁਰਾਣਾ ਨਿਯਮ ਤੋਂ, ਪਹਿਲਾ ਰਾਜਾ ਚੌਦਾਂ ਅਧਿਆਏ, ਉਸ ਦਾ ਇੱਕ ਵਚਨ ਤੋਂ ਲੈ ਕੇ ਅੱਠ ਵਚਨ ਤੱਕ ਤੁਸੀਂ ਪੜ੍ਹ ਸਕਦੇ ਹੋ। ਇੱਥੇ ਅ, ਜੋ ਰਾਜਾ ਯਾਰਾਬੋਆਮ ਸੀਗਾ, ਉਸ ਦਾ ਬੇਟਾ ਅਬੀਆ ਜਦੋਂ ਬਿਮਾਰ ਪੈ ਜਾਂਦਾ ਆ, ਤਾਂ ਯਾਰਾਬੋਆਮ ਜੋ ਆ ਆਪਣੀ ਰਾਣੀ ਨੂੰ ਬੋਲਦਾ ਹੈ ਕਿ ਤੂੰ ਭੇਸ ਵਟਾ ਕੇ ਤੋ ਤੂੰ ਇੱਕ ਜੋ ਅਹੀਆ ਨਬੀ ਆ ਉਸ ਦੇ ਕੋਲ ਜਾ ਔਰ ਉਸ ਦੇ ਕੋਲੋਂ ਪੁੱਛ ਕੇ ਆ ਕਿ ਇਹ ਜੋ ਮੇਰਾ ਬੇਟਾ ਹੈ ਅੱਛਾ ਹੋ ਜਾਏਗਾ ਜਾਂ ਨਹੀਂ। ਸੋ ਉਹ ਭੇਸ ਬਦਲ ਕੇ ਜਾਂਦੀ ਆ ਔਰ ਜੋ ਪਰਮੇਸ਼ਰ ਦਾ ਦਾਸ ਸੀਗਾ ਅਹੀਆ ਨਬੀ, ਹਾਲਾਂਕਿ ਚੌਦਾਂ ਦੀ ਚਾਰ ਆਇਤ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ, ਇਸ ਜਗ੍ਹਾ ਤੇ ਲਿਖਿਆ ਕਿ ਉਹ ਕਾਫੀ ਬਜ਼ੁਰਗ ਹੋ ਚੁੱਕਾ ਸੀਗਾ ਔਰ ਉਸ ਦੀਆਂ ਅੱਖਾਂ ਜਿਹੜੀਆਂ ਉਹ ਹੁਣ ਵੇਖ ਨਹੀਂ ਸੀ ਸਕਦੀਆਂ, ਇੰਨਾ ਬਜ਼ੁਰਗ ਹੋ ਚੁੱਕਾ ਸੀ ਉਹ। ਪਰ ਪਰਮੇਸ਼ਰ ਉਸ ਨੂੰ ਅ, ਪੰਜ ਆਇਤ ਵਿੱਚ ਜੋ ਆ ਉਹ ਪੂਰਾ ਪ੍ਰਕਾਸ਼ਨ ਦਿੰਦਾ ਹੈ। ਪਰਮੇਸ਼ਰ ਉਸ ਨੂੰ ਅ, ਗਿਆਨ ਦਿੰਦਾ ਆ ਕਿ ਜੋ ਯਾਰਾਬੋਆਮ ਦੀ ਪਤਨੀ ਕਿਸ ਤਰ੍ਹਾਂ ਤੇਰੇ ਕੋਲ ਭੇਸ ਵਟਾ ਕੇ ਜੋ ਆ ਆ ਰਹੀ ਹੈ। ਸੋ ਇਹ ਆ ਗਿਆਨ ਦੇ ਵਚਨ ਦਾ ਵਰਦਾਨ, ਮਤਲਬ ਪਰਮੇਸ਼ਰ ਜੋ ਆ ਉਹ ਆਪਣੇ ਦਾਸਾਂ ਨੂੰ ਜਦੋਂ ਅ, ਗੁੱਝਾ ਭੇਤ, ਚਾਹੇ ਉਹ ਭੂਤਕਾਲ ਦਾ ਆ, ਚਾਹੇ ਵਰਤਮਾਨ ਕਾਲ ਦਾ ਆ, ਚਾਹੇ ਭਵਿੱਖ ਕਾਲ ਦਾ ਆ, ਸੋ ਕਿਸੇ ਵੀ ਪ੍ਰਕਾਰ ਦਾ ਗਿਆਨ ਆ, ਪਰਮੇਸ਼ਰ ਇਸ ਵਰਦਾਨ ਦੇ ਦੁਆਰਾ ਉਹ ਗਿਆਨ ਕੀ ਕਰਦਾ ਆ? ਪ੍ਰਗਟ ਕਰਦਾ ਆ। ਸੋ ਇਹ ਜੋ ਵਰਦਾਨ ਆ, ਗਿਆਨ ਦੇ ਵਚਨ ਦਾ ਵਰਦਾਨ ਆ, ਇਹ ਵਰਦਾਨ ਅਗਰ ਕਿਸੇ ਵਿਸ਼ਵਾਸੀ ਜਾਂ ਸੇਵਕ ਦੇ ਜੀਵਨ 'ਚ ਕੰਮ ਕਰ ਰਿਹਾ ਹੈ ਤਾਂ ਉਸ ਨੂੰ ਕੋਈ ਵੀ ਮਨੁੱਖ ਜਾਂ ਕੋਈ ਅੰਧਕਾਰ ਦੀ ਤਾਕਤ ਕਦੀ ਵੀ ਗੁੰਮਰਾਹ ਨਹੀਂ ਕਰ ਪਾਏਗੀ। ਜਿਸ ਤਰ੍ਹਾਂ ਅ, ਹਨਾਨਿਆ ਔਰ ਸਫੀਰਾ ਪਤਰਸ ਨੂੰ ਗੁੰਮਰਾਹ ਨਹੀਂ ਕਰ ਸਕੇ, ਜਿਸ ਤਰ੍ਹਾਂ ਯਾਰਾਬੋਆਮ ਦੀ ਪਤਨੀ ਭੇਸ ਵਟਾ ਕੇ ਆ ਰਹੀ ਆ, ਉਹ ਵੀ ਉਸ ਬਜ਼ੁਰਗ ਨੂੰ, ਮਤਲਬ ਅ, ਜਿਹਦੀਆਂ ਅੱਖਾਂ ਵੀ ਧੁੰਦਲਾ ਗਈਆਂ ਆ, ਉਸ ਨੂੰ ਵੀ ਗੁੰਮਰਾਹ ਨਹੀਂ ਕਰ ਸਕੀ। ਕਿਉਂਕਿ ਅਕਸਰ ਬਹੁਤ ਸਾਰੇ ਲੋਕ ਸੇਵਕਾਂ ਦੇ ਕੋਲ ਆਉਂਦੇ ਆ, ਭੇਸ ਵਟਾ ਕੇ ਆਉਂਦੇ ਆ। ਭੇਸ ਵਟਾਉਣ ਦਾ ਮਤਲਬ ਕੀ ਆ? ਕਿ ਆਪਣੇ ਆਪ ਨੂੰ ਇੱਕ ਮਸੀਹੀ ਅ, ਪੇਸ਼ ਕਰਦੇ ਆ ਕਿ ਅਸੀਂ ਮਸੀਹੀ ਆ, ਜਦ ਕਿ ਉਹ ਅੰਦਰ ਤੋਂ ਮਸੀਹ ਵਿਰੋਧੀ ਹੁੰਦੇ ਆ। ਅੰਦਰ ਤੋਂ ਕਈ ਪ੍ਰਕਾਰ ਦੇ ਵਲ ਛਲ ਜਾਂ ਕਈ ਪ੍ਰਕਾਰ ਦੀ ਚਾਲਬਾਜ਼ੀ ਦੇ ਨਾਲ ਉਹ ਆਉਂਦੇ ਆ। ਔਰ ਇਸ ਤਰ੍ਹਾਂ ਦਾ ਇੱਕ ਐਗਜ਼ਾਮਪਲ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਹਾਂ ਜੋ ਮੈਂ ਇੱਕ ਪ੍ਰਭੂ ਦੇ ਦਾਸ ਤੋਂ ਸੁਣਿਆ ਸੀਗਾ। ਉਹਨਾਂ ਦਾ ਨਿੱਜੀ ਸੇਵਕਾਈ 'ਚ ਜੋ ਉਹਨਾਂ ਦੇ ਨਾਲ ਇੱਕ ਘਟਨਾ ਵਾਪਰੀ ਸੀਗੀ ਕਿ ਉਹਨਾਂ ਦੱਸਿਆ ਕਿ ਕੁਝ ਲੋਕ ਮੇਰੇ ਕੋਲ ਇੱਕ ਬਿਮਾਰ ਵਿਅਕਤੀ ਨੂੰ ਲੈ ਕੇ ਆਏ ਔਰ ਉਹ ਪਿੱਛੋਂ ਕੀ ਪਲੈਨਿੰਗ ਕਰਕੇ ਆਏ ਆ? ਮਤਲਬ ਬਿਮਾਰ ਵਿਅਕਤੀ ਅਸਲ 'ਚ ਬਿਮਾਰ ਨਹੀਂ ਸੀਗਾ, ਸਿਰਫ ਇੱਕ ਢੋਂਗ ਕਰ ਰਿਹਾ ਸੀ, ਇੱਕ ਤਮਾਸ਼ਾ ਬਣਾਉਣ ਵਾਸਤੇ ਸੇਵਕ ਦਾ, ਕਿ ਇਹ ਪ੍ਰਾਰਥਨਾ ਕਰੇਗਾ ਚੰਗਾਈ ਵਾਸਤੇ ਤਾਂ ਇਹ ਅੱਗੋਂ ਕੋਈ ਨੌਟੰਕੀ ਕਰੇਗਾ। ਸੋ ਪ੍ਰਭੂ ਦੇ ਦਾਸ ਨੇ ਉਸ ਵਿਅਕਤੀ ਨੂੰ ਬੋਲਿਆ ਕਿ ਦੇਖ, ਮੈਂ ਤੇਰੇ ਲਈ ਪ੍ਰਾਰਥਨਾ ਕਰਨ ਜਾ ਰਿਹਾ ਹਾਂ, ਸੋ ਅਗਰ ਤੂੰ ਸੱਚਮੁੱਚ ਬਿਮਾਰ ਆ ਤਾਂ ਤੂੰ ਚੰਗਾ ਹੋ ਜਾਏਗਾ, ਔਰ ਅਗਰ ਤੂੰ ਇੱਕ ਨਾਟਕ ਕਰ ਰਿਹਾ ਬਿਮਾਰ ਹੋਣ ਦਾ ਤਾਂ ਤੂੰ ਸੱਚਮੁੱਚ ਬਿਮਾਰ ਹੋ ਜਾਏਗਾ। ਸੋ ਵਿਅਕਤੀ ਡਰ ਗਿਆ ਔਰ ਉਹ ਮੰਨ ਗਿਆ ਕਿ ਨਹੀਂ, ਅਸੀਂ ਸਿਰਫ ਇੱਕ ਢੋਂਗ ਹੀ ਕਰ ਰਹੇ ਸੀ, ਮੈਂ ਠੀਕ ਹਾਂ, ਔਰ ਉਹ ਦੌੜ ਗਏ। ਸੋ ਇਹ ਹੁੰਦਾ ਹੈ ਗਿਆਨ ਦੇ ਵਚਨ ਦਾ ਵਰਦਾਨ, ਜਦੋਂ ਇੱਕ ਵਿਸ਼ਵਾਸੀ ਜਾਂ ਇੱਕ ਸੇਵਕ ਦੇ ਜੀਵਨ 'ਚ ਕੰਮ ਕਰਦਾ ਆ ਤੋ ਬਹੁਤ ਸਾਰੇ ਲੋਕ ਭੇਸ ਵਟਾ ਕੇ ਆਉਣ ਵਾਲੇ ਜਿਹੜੇ ਹੁੰਦੇ ਯਾਰੋਬਆਮ ਦੀ ਤੀਵੀਂ ਵਾਂਗੂ, ਕੋਈ ਵੀ ਗੁੰਮਰਾਹ ਨਹੀਂ ਕਰ ਸਕਦਾ। ਸੋ ਇਸ ਲਈ ਇਸ ਵਰਦਾਨ ਲਈ ਵੀ ਅਸੀਂ ਪ੍ਰਾਰਥਨਾ ਕਰਨੀ ਆ ਪ੍ਰਭੂ ਦੇ ਅੱਗੇ ਕਿ ਪ੍ਰਭੂ, ਇਹ ਵਰਦਾਨ ਤੂੰ ਸਾਡੇ ਜੀਵਨ 'ਚ ਪ੍ਰਗਟ ਕਰ, ਤਾਂ ਕਿ ਕੋਈ ਅੰਧਕਾਰ ਦੀ ਤਾਕਤ ਜਾਂ ਕੋਈ ਵੀ ਮਸੀਹ ਵਿਰੋਧੀ ਜਾਂ ਕੋਈ ਵੀ ਵਿਅਕਤੀ ਸਾਨੂੰ ਕਦੀ ਵੀ ਬੇਵਕੂਫ ਨਾ ਬਣਾ ਸਕੇ, ਸਾਨੂੰ ਗੁੰਮਰਾਹ ਨਾ ਕਰ ਸਕੇ। ਸੋ ਇਹ ਅਸੀਂ ਗਿਆਨ ਦਾ ਜੋ ਵਚਨ ਦਾ ਵਰਦਾਨ ਹੈ, ਉਹਦੇ ਬਾਰੇ ਅਸੀਂ ਦੇਖਿਆ ਕਿ ਗਿਆਨ ਮਤਲਬ ਕੁਝ ਗਿਆਨ ਸਾਨੂੰ ਮਨੁੱਖਾਂ ਤੋਂ ਮਿਲਦਾ ਆ, ਕੁਝ ਗਿਆਨ ਸਾਨੂੰ ਕਿਤਾਬਾਂ ਤੋਂ ਮਿਲਦਾ ਆ, ਪਰ ਕੁਝ ਗਿਆਨ ਸਾਨੂੰ ਪਰਮੇਸ਼ਰ ਜੋ ਆ ਪਵਿੱਤਰ ਆਤਮਾ ਦੇ ਦੁਆਰਾ ਸਾਨੂੰ ਸਿੱਧੇ ਤੌਰ ਤੇ ਦਿੰਦਾ ਆ। ਉਹ ਗਿਆਨ ਕਿਸੇ ਮਨੁੱਖ ਦੇ ਜੀਵਨ ਬਾਰੇ ਹੋ ਸਕਦਾ ਆ, ਉਹ ਗਿਆਨ ਕਿਸੇ ਵੀ ਪ੍ਰਕਾਰ ਦਾ ਹੋ ਸਕਦਾ ਆ, ਉਹ ਪਾਸਟ, ਪ੍ਰੈਜ਼ੈਂਟ, ਫਿਊਚਰ ਤਿੰਨਾਂ ਚੋਂ ਕਿਸੇ ਵੀ ਪ੍ਰਕਾਰ ਦਾ ਹੋ ਸਕਦਾ ਹੈ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਆਮੀਨ।